ਕੱਲ ਜਿਹੜੀ ਮੀਟਿੰਗ ਹੋਈ ਸੀ ਮੁੱਖ ਮੰਤਰੀ ਹਰਿਆਣਾ, ਮੁੱਖ ਮੰਤਰੀ Punjab ਦੀ ਐਸਵਾਈ SYL ਦੇ ਇਸ਼ੂ ਤੇ, ਉੱਥੋਂ ਨਿਕਲ ਕੇ ਜਿਹੜੀ ਮੁੱਖ ਮੰਤਰੀ Punjab ਦੇ ਬਿਆਨ ਸੀ, ਜਿਹੜੀ first statement after the meeting, ਉਹ ਸਟੇਟਮੈਂਟ ਨੂੰ ਸੁਣ ਕੇ ਹਰ Punjabi ਹੈਰਾਨ ਵੀ ਹੈ ਤੇ ਬੜੀ ਗਹਿਰੀ ਚਿੰਤਾ ਦੇ ਵਿੱਚ ਵੀ ਹੈ। ਬੜਾ ਸੀਰੀਅਸ, ਬੜਾ ਇੰਪੋਰਟੈਂਟ ਇਸ਼ੂ ਹੈ। ਇਸ਼ੂ ਇਹੋ ਜਿਹਾ ਜਿਹੜਾ ਹਰ Punjabi ਦੀ ਜਿੰਦ ਜਾਨ ਹੈ, life line of Punjab, because ਇਹ Punjab ਦੇ ਪਾਣੀਆਂ ਨੂੰ ਕੰਸਰਨ ਕਰਦਾ ਹੈ ਤੇ SYL ਜਿਹੜਾ ਹਰ Punjabi ਦੇ ਦਿਲ ਦੇ ਭਾਵਨਾਵਾਂ ਦੇ ਬੜਾ ਨੇੜੇ ਇੱਕ ਇਸ਼ੂ ਹੈ, ਜਿਹਨੂੰ ਹਰ Punjabi ਬੜੀ ਸੰਜੀਦਗੀ ਨਾਲ ਲੈਂਦਾ ਹੈ, SYL ਤੇ ਉਹ ਗੱਲ ਕਰ ਰਹੇ ਸੀ। ਇਸ ਲੜਾਈ ਦੇ ਵਿੱਚ SYL ਨੂੰ ਰੋਕਣ ਵਾਸਤੇ, Punjab ਦੇ ਪਾਣੀਆਂ ਨੂੰ ਬਚਾਉਣ ਵਾਸਤੇ ਅਨੇਕਾਂ ਪੰਜਾਬੀਆਂ ਨੇ ਕੁਰਬਾਨੀਆਂ ਵੀ ਦਿੱਤੀਆਂ, ਜੇਲ੍ਹਾਂ ਭਰੀਆਂ ਗਈਆਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ, ਲੀਡਰਾਂ ਵੱਲੋਂ। Punjab ਦੇ ਨੌਜਵਾਨ ਦਾ ਲਹੂ ਵੀ ਵਹਿਆ, Punjab ਦੇ ਹਾਲਾਤ ਵੀ ਵਿਗੜੇ। ਆਪਾਂ ਸਾਰੇ ਜਾਣਦੇ ਹਾਂ Punjab ਕਿਸ ਹਾਲਾਤਾਂ ਚੋਂ ਗੁਜ਼ਰਿਆ, ਪਰ ਨਹਿਰ ਨਹੀਂ ਬਣਨ ਦਿੱਤੀ। ਤੇ ਕੱਲ ਮੀਟਿੰਗ ਚੋਂ ਨਿਕਲ ਕੇ ਪਹਿਲੀ ਸਟੇਟਮੈਂਟ Punjab ਦੇ ਮੁੱਖ ਮੰਤਰੀ ਦੀ ਕੀ ਹੁੰਦੀ ਹੈ? Punjab ਦਾ ਮੁੱਖ ਮੰਤਰੀ ਬਾਹਰ ਨਿਕਲ ਕੇ ਕਹਿੰਦਾ ਹੈ, "पानी तो डिसाइड कर लें, नहर बना देंगे।" ਮੈਂ ਤੁਹਾਨੂੰ ਉਹ ਸਟੇਟਮੈਂਟ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸੁਣਾਉਣੀ ਚਾਹਣਾ, ਉਸ ਤੋਂ ਅੱਗੇ ਫਿਰ ਆਪਾਂ ਗੱਲ ਕਰਦੇ ਹਾਂ।
गुरुओं की बाणी हमें मार्गदर्शन कर रही है। हम भाई कन्हैया जी के वारिस हैं, जिन्होंने युद्ध में दुश्मनों को भी पानी पिलाया था। हरियाणा दुश्मन थोड़ी है हमारा, ये तो भाई है ना, हरियाणा दुश्मन तो नहीं है ना हमारा। तो Punjab के लोगों ने और हरियाणा के लोगों ने हम दोनों पे दिया है। हम भी चाहते हैं कि कोई ना कोई इसका हल निकले। चलो ठीक है, हमारे बुजुर्गों ने थोड़ा झगड़ा तो बुजुर्गों का ही है तो, लेकिन हम अब नई जनरेशन आई है न, निपट जाएगा और निपट जाए तो अच्छा है। छियासठ में अलग हुए थे, अभी पानियों का चल रहा है, मेरे ख्याल में निपट जाए तो अच्छा। पानी तो डिसाइड कर लें, नहर बना देंगे।
ਸੋ ਤੁਸੀਂ ਇਹ ਦੇਖੋ, ਦੋ ਤਿੰਨ ਮੇਨ ਇਸ਼ੂਜ਼ ਜਿਹੜੇ ਇਹਦੇ ਚ ਮੁੱਖ ਮੰਤਰੀ ਜਿਹੜੀ ਗੱਲ ਕਹੀ। ਪਹਿਲੀ ਗੱਲ ਇਹ ਕਹੀ ਕਿ ਗੁਰੂਆਂ ਦੀ ਬਾਣੀ हमें मार्गदर्शन करती है।
हमें भाई हम भाई कन्हैया के जी के वारिस हैं। ਮੈਂ ਕੋਟ ਕਰ ਰਿਹਾ ਤਾਂ ਹਿੰਦੀ ਚ ਬੋਲ ਰਿਹਾ। हम भाई कन्हैया जी के वारिस हैं, जिन्होंने युद्ध में दुश्मनों को भी पानी पिलाया था। हरियाणा दुश्मन थोड़ी है हमारा, ये तो भाई है, हरियाणा दुश्मन तो नहीं है ना हमारा। ਪਹਿਲੀ ਗੱਲ ਇਹ ਗੱਲ ਕੀਤੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਸਿੱਖ ਇਤਿਹਾਸ ਨੂੰ, ਸਿੱਖ ਇਤਿਹਾਸ ਦੀਆਂ ਘਟਨਾਵਾਂ ਨੂੰ ਆਪਦੇ ਪੋਲੀਟੀਕਲ ਮਾਸਟਰਸ, ਆਪਦੇ ਆਕਾਵਾਂ ਦੇ ਕਹਿਣ ਤੇ ਉਹਨਾਂ ਨੂੰ ਟਵਿਸਟ ਕਰਕੇ ਗਲਤ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਇਹ ਕਦੇ ਵੀ Punjabi ਟੋਲਰੇਟ ਨਹੀਂ ਕਰਨਗੇ। ਭਾਈ ਕਨ੍ਹਈਆ ਜੀ ਨੇ ਪਾਣੀ ਪਿਆਇਆ ਯੁੱਧ ਦੇ ਵਿੱਚ ਜ਼ਰੂਰ, ਪਰ ਆਪਦੇ ਸਿੱਖਾਂ ਦੇ ਮੂੰਹਾਂ ਚੋਂ ਪਾਣੀ ਖੋਹ ਕੇ ਤੇ ਫੇਰ ਨਹੀਂ ਪਿਆਇਆ। ਤੇ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕੰਪੈਸ਼ਨ ਦੀ, ਚੈਰਿਟੀ ਦੀ ਸਿੱਖਿਆ ਦਿੱਤੀ ਹੈ, ਉੱਥੇ ਆਪਦੇ ਹੱਕਾਂ ਵਾਸਤੇ ਲੜਨ ਦੀ ਵੀ ਸਾਨੂੰ ਸਿੱਖਿਆ ਦਿੱਤੀ ਹੈ। ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਤੇ ਇਹ ਗਲਤ ਉਦਾਹਰਨਾਂ ਦੇ ਕੇ ਤੁਸੀਂ ਉਹ ਮੋਮੈਂਟਮ, ਉਹ ਮਾਹੌਲ ਬਿਲਡ ਕਰਨਾ ਚਾਹੋ ਕਿ Punjab ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾ ਸਕੇ, ਇਹ ਕਦੇ ਵੀ ਕੋਈ Punjabi ਟੋਲਰੇਟ ਨਹੀਂ ਕਰੂਗਾ। ਦੂਜੀ ਗੱਲ ਤੁਸੀਂ ਕਹੀ ਕਿ ਇਹ ਸਾਡੇ ਬਜ਼ੁਰਗਾਂ ਦੇ ਝਗੜੇ ਪਾਏ ਹੋਏ ਐ, ਇਹਨੂੰ ਅਸੀਂ ਨਵੀਂ ਜਨਰੇਸ਼ਨ ਸੁਲਝਾ ਲਵਾਂਗੇ। ਕੀ ਝਗੜੇ ਪਾਏ ਤੁਹਾਡੇ ਬਜ਼ੁਰਗਾਂ ਨੇ? ਮੈਂ ਦੱਸ ਦਿੰਦਾ ਕੀ ਝਗੜੇ ਐ। ਜਦੋਂ ਕਾਂਗਰਸ ਦੀਆਂ ਸਰਕਾਰਾਂ ਨੇ Punjab ਦੇ ਪਾਣੀ ਤੇ ਡਾਕਾ ਮਾਰਿਆ, Punjab ਦਾ ਪਾਣੀ Punjab ਨਾਲ ਬੇਇਨਸਾਫੀ ਕਰਦਿਆਂ ਹਰਿਆਣਾ ਤੇ ਰਾਜਸਥਾਨ ਨੂੰ ਵੱਧ ਦਿੱਤਾ, ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਇਹਦੇ ਖਿਲਾਫ, ਜਿਹੜਾ ਇੰਦਰਾ ਗਾਂਧੀ ਦੇ ਕਹਿਣ ਤੇ ਉੱਨੀ ਸੌ ਅੱਸੀ ਚ ਜਦੋਂ ਕਾਂਗਰਸ ਦੀ ਸਰਕਾਰ ਬਣੀ, ਦਰਬਾਰਾ ਸਿੰਘ ਨੇ ਵਾਪਸ ਲਿੱਤਾ। ਸਭ ਤੋਂ ਵੱਡਾ ਅਨਿਆਏ Punjab ਨਾਲ ਉਦੋਂ ਹੋਇਆ। ਉਸ ਤੋਂ ਬਾਅਦ ਜਦੋਂ ਜਦੋਂ ਅਕਾਲੀ ਦਲ ਦੀਆਂ ਸਰਕਾਰਾਂ ਬਣੀਆਂ, ਇਸ ਇਸ਼ੂ ਦੇ ਉੱਤੇ ਇਹੋ ਜਿਹੇ ਕਿੱਲ ਠੋਕਦੇ ਗਏ ਕਿ Punjab ਦਾ ਜਿਹੜਾ ਪਾਣੀ ਹੈ ਉਹ ਅੱਜ ਤੱਕ ਨਹੀਂ ਜਾ ਸਕਿਆ। ਇਹਦੇ 'ਚ ਸਭ ਤੋਂ ਵੱਡੀ ਜਿਹੜੀ ਜਿਹੜਾ ਕਦਮ ਚੱਕਿਆ, ਕਿਸੇ ਵੀ ਸਰਕਾਰ ਜੇ ਕੋਈ ਚੱਕ ਸਕਦੀ ਸੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਚੱਕਿਆ, ਜਦੋਂ ਦੋ ਹਜ਼ਾਰ ਸੋਲਾਂ ਚ ਸੋਲਾਂ ਗਿਆਰਾਂ ਦੋ ਹਜ਼ਾਰ ਸੋਲਾਂ ਨੂੰ, ਸੋਲਾਂ ਕਿ ਅਠਾਰਾਂ, ਅਠਾਰਾਂ ਗਿਆਰਾਂ ਦੋ ਹਜ਼ਾਰ ਸੋਲਾਂ ਨੂੰ S Y L ਦੀ ਜ਼ਮੀਨ ਡੀ ਨੋਟੀਫਾਈ ਕਰਕੇ ਤੇ ਓਰੀਜਨਲ ਲੈਂਡ ਹੋਲਡਰਸ ਨੂੰ, ਕਿਸਾਨਾਂ ਨੂੰ ਵਾਪਸ ਕਰ ਦਿੱਤੀ ਗਈ। ਤੇ ਬਾਦਲ ਸਾਹਿਬ ਦੀ ਇੱਕ ਫੇਮਸ ਸਟੇਟਮੈਂਟ ਉਸ ਵੇਲੇ ਦੀ ਵਿਧਾਨ ਸਭਾ 'ਚ ਹੈ ਕਿ ਮੈਂ ਜ਼ਮੀਨ ਵਾਪਸ ਕਰਤੀ ਹੈ, ਸੋ ਨਾ ਰਹੇਗਾ ਬਾਂਸ, ਨਾ ਬਜੇਗੀ ਬਾਂਸਰੀ। ਆ ਮੈਂ ਤੁਹਾਨੂੰ ਸਟੇਟਮੈਂਟ ਬਾਦਲ ਸਾਹਿਬ ਦੀ ਸੁਣਾ ਦਿੰਦਾ।
ਅਸੀਂ ਇਸ ਗੱਲ ਦਾ ਵੀ ਫੈਸਲਾ ਕੀਤਾ ਕਿ ਸਾਡੇ ਕਾਨੂੰਨੀ ਮਾਹਰਾਂ ਨਾਲ ਗੱਲ ਚੱਲ ਰਹੀ ਹੈ ਤੇ ਮੇਰਾ ਖਿਆਲ ਹੈ ਕਿ ਅਸੀਂ ਇਸ ਸੈਸ਼ਨ 'ਚ ਹੀ ਕਾਨੂੰਨ ਲਿਆਂਗੇ ਕਿ ਜਿਹੜੀ ਜ਼ਮੀਨ ਇੰਨੇ ਚਿਰ ਦੀ ਖਾਲੀ ਪਈ ਹੈ, ਇਹ ਨਹਿਰ ਤਾਂ ਨਾ ਬਣਨੀ ਹੈ ਤੇ ਨਾ ਬਣੇਗੀ, ਉਹ ਸਾਰੀ ਨੂੰ Punjab ਸਰਕਾਰ ਅਕਵਾਇਰ ਕਰੇ। ਇਹ ਸਾਡੀ ਗੱਲ ਚੱਲ ਰਹੀ ਹੈ। ਨਾ ਕਿਹਾ ਤੇ ਬਜੇਗੀ ਬਾਂਸਰੀ ਨਾ ਬਾਂਸ। ਜਦੋਂ ਇਹ ਅਕਵਾਇਰ ਕਰ ਲਈ, ਫਿਰ ਨਾ ਨਹਿਰ ਨਿਕਲੇਗੀ, ਨਾ ਇਹਦਾ ਕੋਈ।
ਸੋ ਮੈਂ ਇਹ ਦੱਸ ਰਿਹਾ, ਜਿਹੜੇ ਇਹ ਕਹਿ ਰਹੇ ਨਾ ਬਜ਼ੁਰਗਾਂ ਦੇ ਪੰਗੇ ਪਾਏ ਆ, ਕੀ ਪੰਗੇ ਪਾਏ ਆ, ਕਿਸ ਚੀਜ਼ ਨੂੰ ਰੈਫਰ ਕਰ ਰਹੇ ਆ, ਉਹ ਮੈਂ ਦੱਸ ਰਿਹਾ। ਤੇ ਬਾਦਲ ਸਾਹਿਬ ਨੇ ਫਿਰ ਵਿਧਾਨ ਸਭਾ ਚੋਂ ਬਾਹਰ ਆ ਕੇ ਸਟੇਟਮੈਂਟ ਦਿੱਤੀ ਸੀ ਕਿ ਚਾਹੇ ਸੁਪਰੀਮ ਕੋਰਟ ਛੱਡ ਕੇ ਕੋਈ ਕੋਰਟ ਆਰਡਰ ਕਰ ਦੇਵੇ, ਕੋਈ ਵੀ ਫੈਸਲਾ ਜਿਹੜਾ Punjab ਦੇ ਹਿੱਤਾਂ ਦੇ ਖਿਲਾਫ ਜਾਂਦਾ ਹੋਊਗਾ, ਸਰਕਾਰ ਜਾਂਦੀ ਹੈ ਜਾਵੇ, ਉਹ ਫੈਸਲਾ Punjab ਨੂੰ ਮਨਜ਼ੂਰ ਨਹੀਂ ਹੋਊਗਾ। ਸੋ ਜਿਹੜੀ ਜ਼ਮੀਨ ਮੈਂ ਗੱਲ ਕੀਤੀ ਕਿ ਇੱਕ ਦਿਨ ਦੇ ਵਿੱਚ, ਉਸ ਵੇਲੇ ਅਖਬਾਰਾਂ ਨੇ ਖਬਰਾਂ ਲਾਈਆਂ, ਛੇ ਮਹੀਨੇ ਦਾ ਕੰਮ ਇੱਕ ਦਿਨ ਦੇ ਵਿੱਚ, ਇੱਕ ਹੀ ਰਾਤ 'ਚ ਹਜ਼ਾਰਾਂ ਕਿਸਾਨਾਂ ਨੂੰ ਮਿਲਿਆ ਮਾਲਕਾਨਾ ਹੱਕ। ਰੋਪੜ 'ਚ ਉਨੱਤੀ ਸੌ ਪੱਚੀ ਕਿਸਾਨਾਂ ਦੇ ਨਾਂ ਹੋਈ ਜ਼ਮੀਨ। ਜ਼ਿਲ੍ਹੇ ਦੇ ਤਰੇਹਠ ਪਿੰਡਾਂ ਦੀ ਬਾਰਾਂ ਸੌ ਉਣੰਜਾ ਏਕੜ ਜ਼ਮੀਨ ਦੀ ਕੀਤੀ ਸੀ ਕੀਤੀ ਹੋਈ ਸੀ ਅਕਵਾਇਰ। ਮੋਹਾਲੀ 'ਚ ਬਾਰਾਂ ਸੌ ਤੇਤੀ ਮਾਲਕਾਂ ਨੂੰ ਮੋੜੀ ਜ਼ਮੀਨ। ਸਰਕਾਰ ਨੇ SYL ਦੀ ਜ਼ਮੀਨ ਦੇ ਇੰਤਕਾਲ ਅਸਲ ਮਾਲਕਾਂ ਦੇ ਨਾਂ ਚਾੜ੍ਹੇ। ਇਹ ਇੱਕ ਦਿਨ ਦਾ, ਇੱਕ ਰਾਤ ਦੇ ਵਿੱਚ ਬਾਦਲ ਸਾਹਿਬ ਨੇ ਇਹ ਫੈਸਲਾ ਲੈ ਕੇ ਕੰਮ ਕੀਤਾ ਸੀ, ਤਾਂ ਕਿ ਕਿਉਂਕਿ ਇਹ ਖਬਰ ਸੀ ਕਿ ਅਗਲੇ ਦਿਨ ਹਰਿਆਣਾ ਸੁਪਰੀਮ ਕੋਰਟ 'ਚ ਮੂਵ ਕਰੂਗਾ। ਤੇ ਫਿਰ ਉਦੋਂ ਪਹਿਲਾਂ ਜਦੋਂ ਜ਼ਮੀਨ ਹੀ ਵਾਪਸ ਕਰਤੀ ਤਾਂ ਫਿਰ ਨਾ ਰਹਾ ਬਾਂਸ ਨਾ ਬਜੀ ਬਾਂਸਰੀ, ਅੱਜ ਤੱਕ ਉੱਥੇ। ਇਹਨਾਂ ਇਹਨਾਂ ਚੀਜ਼ਾਂ ਨੂੰ ਭਗਵੰਤ ਮਾਨ ਕਹਿ ਰਿਹਾ ਕਿ ਸਾਡੇ ਬਜ਼ੁਰਗਾਂ ਦੇ ਪੰਗੇ ਪਾਏ ਹੋਏ ਆ, ਤੇ ਇਹਨਾਂ ਪੰਗਿਆਂ ਚੋਂ ਨਿਕਲ ਕੇ ਕਹਿੰਦੇ ਆ ਅਸੀਂ ਇਸ ਮਸਲੇ ਦਾ ਹੱਲ ਕਰਾਂਗੇ ਤੇ ਭਾਈ ਕਨ੍ਹਈਆ ਵਾਲਾ ਰੋਲ ਅਦਾ ਕਰਾਂਗੇ। ਇਹ ਪਹਿਲੀ ਵਾਰੀ ਨਹੀਂ ਜਿਹੜੀ ਮਨਸ਼ਾ ਆਮ ਆਦਮੀ ਪਾਰਟੀ ਦੀ ਜਾਂ ਇਹਨਾਂ ਦੀ ਸਰਕਾਰ ਦੀ ਸਾਹਮਣੇ ਆਈ ਹੈ। ਕੈਜੂਅਲ ਸਟੇਟਮੈਂਟ ਨਹੀਂ ਸੀ ਇਹ, ਇਹ ਆਫ the cough remark ਨਹੀਂ ਸੀ। ਤੁਸੀਂ ਓਵਰ ਦਾ ਇਅਰਸ ਦੇਖ ਲਓ, ਜਦੋਂ ਵੀ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਬੋਲਿਆ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਵੇ, ਇਹਨਾਂ ਦੇ ਹਰਿਆਣੇ ਦੇ ਲੀਡਰ ਹੋਣ ਜਾਂ ਭਗਵੰਤ ਮਾਨ ਹੋਵੇ, ਆਲਵੇਜ਼ ਇਸ ਇਸ਼ੂ ਤੇ Punjab ਦੇ ਇੰਟਰਸਟਸ ਨੂੰ ਪ੍ਰੋਟੈਕਟ ਕਰਨ ਤੋਂ ਇਹ ਭੱਜੇ ਹੈ। ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ। ਸੁਪਰੀਮ ਕੋਰਟ ਨੇ ਜਦੋਂ ਕਿਹਾ ਕਿ ਤੁਸੀਂ ਅਕਵਾਇਰ ਕਿਉਂ ਨਹੀਂ ਕਰਦੇ ਜ਼ਮੀਨ, Punjab ਨੂੰ ਪੁੱਛਿਆ। Punjab ਦੀ ਸਟੇਟਮੈਂਟ ਸੁਪਰੀਮ ਕੋਰਟ 'ਚ ਚਾਰ ਦਸ ਦੋ ਹਜ਼ਾਰ ਤੇਈ ਨੂੰ ਇਹ ਸਰਕਾਰ ਦੇ ਦੌਰਾਨ ਕੀ ਸੀ?
Counsel appearing for Punjab expresses his predic- predicament, citing pressures from the opposition parties for acquiring the land owned by the farmers. We opposition ਪਾਰਟੀਆਂ ਦਾ ਸਾਡੇ ਤੇ ਦਬਾਅ ਹੈ ਤੇ ਇਸ ਕਰਕੇ ਪ੍ਰੋਬਲਮ ਆ ਰਹੀ ਹੈ ਅਕਵਾਇਰ ਕਰਨ ਚ, ਨਹੀਂ ਤਾਂ ਸਰਕਾਰ ਨੇ ਆਪਦੀ ਮਨਸ਼ਾ ਇਹ ਨਹੀਂ ਕਹੀ ਕਿ ਅਸੀਂ ਕਿਸੇ ਕੀਮਤ ਤੇ ਅਕਵਾਇਰ ਨਹੀਂ ਕਰਾਂਗੇ। ਫਿਰ ਪੰਜ ਤਰੀਕ ਨੂੰ, ਇਹ ਚਾਰ ਦਸ ਦੀ ਗੱਲ ਹੈ ਸੁਪਰੀਮ ਕੋਰਟ 'ਚ, ਪੰਜ ਤਰੀਕ ਨੂੰ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੁੰਦੀ ਹੈ, Punjab ਸਰਕਾਰ ਦੇ ਮਿਨਿਸਟੀਰੀਅਲ ਬੰਗਲੋਜ਼ 'ਚ, ਮੰਤਰੀਆਂ ਵਾਲੇ ਘਰਾਂ 'ਚ ਹਰਿਆਣੇ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜਿਹਦੇ 'ਚ ਡਾਕਟਰ ਅਸ਼ੋਕ ਤੰਵਰ ਇਹਨਾਂ ਦੀ ਕੈਂਪੇਨ ਕਮੇਟੀ ਦੇ ਚੇਅਰਮੈਨ ਉਸ ਵੇਲੇ ਦੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਨੁਰਾਗ ਢਾਂਡਾ ਤੇ ਵਾਈਸ ਪ੍ਰੈਜ਼ੀਡੈਂਟ ਚਿੱਤਰਾ ਸਰਵਰਾ, ਇਹਨਾਂ ਨੂੰ ਮੰਤਰੀ ਵਾਲਾ ਘਰ ਦਿੱਤਾ ਜਾਂਦਾ ਹੈ ਉਨਤਾਲੀ ਸੈਕਟਰ ਦੇ ਵਿੱਚ, ਹਾਊਸ ਨੰਬਰ ਨੌਂ ਸੌ ਚੌਂਹਠ, ਜਿਹੜਾ Punjab ਦੇ ਲੋਕਾਂ ਦੇ ਟੈਕਸ ਨਾਲ ਚੱਲਦਾ, ਉਹ Punjab ਦੀ ਜਾਇਦਾਦ ਹੈ, Punjab ਦੇ ਮੰਤਰੀਆਂ ਦਾ ਘਰ ਹੈ। ਉਸ ਅਫੀਸ਼ੀਅਲ ਘਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਾਈ ਜਾਂਦੀ ਹੈ, ਜਿੱਥੇ ਇਹ SYL ਵਾਸਤੇ ਜਿਹੜਾ Punjab ਨੂੰ ਕਹਿੰਦੇ ਆ ਕਿ ਲੈਂਡ ਐਕਵਾਇਰ ਕਰੋ ਤੇ SYL ਦੇ ਰਾਹੀਂ Punjab ਦਾ ਪਾਣੀ ਡਿਮਾਂਡ ਕਰਦੇ ਆ, ਤੇ ਇਹ ਵੀ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਪੂਰੀ ਲੜਾਈ ਲੜਾਂਗੇ। Punjab ਦੇ ਮੰਤਰੀਆਂ ਦਾ ਘਰ ਇਹਨਾਂ ਨੂੰ ਦਿੱਤਾ ਗਿਆ। ਅਗਲੇ ਦਿਨ ਖਬਰਾਂ ਵੀ ਲੱਗੀਆਂ, ਸਰਕਾਰੀ ਕੋਠੀ Punjab ਦੀ, ਪ੍ਰੈਸ ਕਾਨਫਰੰਸ ਹਰਿਆਣੇ ਆਪ ਯੂਨਿਟ ਦੀ, ਹਰਿਆਣਾ ਯੂਨਿਟ ਨੂੰ ਪਾਣੀਆਂ ਦੇ ਮਸਲੇ ਤੇ ਕੋਠੀ ਦੇ ਕੇ ਕਸੂਤੀ ਫਸੀ Punjab ਸਰਕਾਰ। ਉਸ ਤੋਂ ਬਾਅਦ ਫਿਰ ਸੰਦੀਪ ਪਾਠਕ, ਜਿਹੜਾ Punjab ਚੋਂ ਮੈਂਬਰ ਪਾਰਲੀਮੈਂਟ ਬਣਾਇਆ ਇਹਨਾਂ ਨੇ, ਉਹਦੀ ਇੱਕ ਪ੍ਰੈਸ ਕਾਨਫਰੰਸ, ਫਿਰ ਪ੍ਰੈਸ ਵਾਰਤਾ ਹੁੰਦੀ ਹੈ, ਜਿਹਦੇ ਚੋਂ ਕਹਿੰਦਾ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ ਹੈ। ਸੰਦੀਪ ਪਾਠਕ, Punjab ਤੋਂ ਰਾਜ ਸਭਾ ਮੈਂਬਰ ਨੇ ਪੂਰਿਆ ਗਵਾਂਢੀ ਸੂਬੇ ਦਾ ਪੱਖ। ਇਹ ਤੁਹਾਨੂੰ ਸਟੇਟਮੈਂਟਸ ਦਿਖਾ ਵੀ ਦਿੰਨੇ ਆ, ਅਜੇ ਤਾਂ ਤੁਹਾਨੂੰ ਪੜ੍ਹ ਕੇ ਹੀ ਸੁਣਾਈਆਂ।
बड़ा साफ है, Punjab के हक का पानी Punjab को मिलना चाहिए, हरियाणा के हक का पानी हरियाणा को मिलना चाहिए। सुप्रीम कोर्ट से रास्ता निकलेगा या बातचीत से रास्ता निकलेगी, सुप्रीम कोर्ट सुप्रीम कोर्ट का जो नतीजा आएगा वो सुप्रीम कोर्ट में उस पर बहस करेंगे सारे पक्ष। आपस में मिलजुल कर सबसे सही रास्ता निकलता है। आम आदमी पार्टी की सरकार Punjab में है, हरियाणा में आम आदमी पार्टी की सरकार बनने पर आपस में मिलजुल कर करेंगे, लेकिन फिर भी केंद्र सरकार का इसमें अहम भूमिका रहेगा।
ਸੋ ਮੇਰਾ ਇਹ ਸਾਰੀਆਂ ਤੁਹਾਨੂੰ ਚੀਜ਼ਾਂ ਦਿਖਾਉਣ ਦਾ ਇਹ ਮਨਸ਼ਾ ਇਹ ਸੀ ਕਿ ਕਲੀਅਰ ਹੋਵੇ ਕਿ ਆਮ ਆਦਮੀ ਪਾਰਟੀ ਦੀ ਮਨਸ਼ਾ ਕੀ ਹੈ।